ਬਚਪਨ ਤੋਂ ਇੱਕ ਜਗ੍ਹਾ ਤੇ ਕੋਈ ਨਹੀਂ ਜਾਣਾ ਚਾਹੁੰਦਾ, ਚਾਹੇ ਡਰਪੋਕ ਹੋਵੇ, ਚਾਹੇ ਨਿਡਰ ਹੋਵੇ, ਚਾਹੇ ਅਮੀਰ ਹੋਵੇ ਤੇ ਚਾਹੇ ਗਰੀਬ ਹੋਵੇ। ਉਹ ਜਗ੍ਹਾ ਹੈਗੀ ਆ ਕਬਰਸਤਾਨ। ਜੋ ਅੱਜ ਦਾ ਕੇਸ ਹੈ, ਅੱਜ ਦਾ ਕੇਸ ਕਬਰਸਤਾਨ ਦੇ ਵਿੱਚ ਹੀ ਘਟਿਆ। ਇਸ ਕੇਸ ਬਾਰੇ ਜਦੋਂ ਮੈਂ ਇਨਫੋਰਮੇਸ਼ਨ ਇਕੱਠੀ ਕਰ ਰਿਹਾ ਸੀ, ਇਹਦੇ ਬਾਰੇ ਸਟੱਡੀ ਕਰ ਰਿਹਾ ਸੀ, ਤਾਂ ਇਹ ਲੱਗਿਆ ਕਿ ਔਰਤਾਂ ਕਿਤੇ ਵੀ ਸੇਫ ਨਹੀਂ ਹੈਗੀਆਂ, ਚਾਹੇ ਉਹ ਜਿਉਂਦੀਆਂ ਹੋਣ ਤੇ ਚਾਹੇ ਮਰੀਆਂ। ਇਹਨਾਂ ਨਾਲ ਦਰਿੰਦਗੀ ਕਿਤੇ ਵੀ ਹੋ ਸਕਦੀ ਆ। ਪਾਕਿਸਤਾਨ ਦੇ ਵਿੱਚ ਇੱਕ ਜਗ੍ਹਾ ਹੈਗੀ ਹੈ ਸਰਗੋਧਾ। ਸਰਗੋਧਾ ਦੇ ਵਿੱਚ ਜ਼ਿਆਦਾ ਕੰਮਕਾਰ ਨਹੀਂ ਹੈਗਾ, ਉੱਥੇ ਨੌਜਵਾਨਾਂ ਨੂੰ ਜ਼ਿਆਦਾ ਕੰਮ ਕਰਨ ਦੇ ਮੌਕੇ ਨਹੀਂ ਮਿਲਦੇ। ਉੱਥੋਂ ਦਾ ਇੱਕ ਮੁੰਡਾ, ਨੌਜਵਾਨ ਮੁੰਡਾ ਮੁਹੰਮਦ ਰਿਆਜ਼ ਕੰਮ ਦੀ ਤਲਾਸ਼ ਦੇ ਵਿੱਚ ਕਰਾਚੀ ਆਉਂਦਾ ਹੈ। ਕਰਾਚੀ ਦੇ ਨਾਲ ਹੀ ਲਿਆਕਤਾਬਾਦ ਟਾਊਨ ਆ, ਲਗਭਗ ਸੱਤ ਕਿਲੋਮੀਟਰ ਦੀ ਦੂਰੀ ਤੇ। ਉਹ ਉਧਰ ਨੂੰ ਚੱਲ ਪੈਂਦਾ। ਭੁੱਖਾ ਭਾਣਾ ਪਿਆਸਾ ਉਹ ਕਬਰਸਤਾਨ ਦੇ ਗੇਟ ਤੇ ਆਉਂਦਾ। ਉੱਥੇ ਇੱਕ ਮੁੰਡਾ ਖੜਾ ਹੁੰਦਾ, ਉਹਦਾ ਨਾਮ ਹੁੰਦਾ ਵਜ਼ੀਰਾ। ਉਹ ਉਹਨੂੰ ਆ ਕੇ ਸਲਾਮ ਕਰਦਾ ਤੇ ਉਹਨੂੰ ਕਹਿੰਦਾ ਕਿ ਮੈਨੂੰ ਪਾਣੀ ਪਿਲਾ ਯਾਰ, ਮੈਨੂੰ ਬਹੁਤ ਪਿਆਸ ਲੱਗੀ ਹੋਈ ਆ। ਵਜ਼ੀਰਾ ਉਹਨੂੰ ਕਬਰਸਤਾਨ ਦੇ ਅੰਦਰ ਲੈ ਜਾਂਦਾ ਤੇ ਉਹਨੂੰ ਪਾਣੀ ਪਿਲਾਉਂਦਾ। ਉਸ ਤੋਂ ਬਾਅਦ ਦੋਨਾਂ ਦੇ ਵਿੱਚ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਹੁੰਦਾ। ਵਜ਼ੀਰ ਉਹਨੂੰ ਪੁੱਛਦਾ ਕਿ ਤੂੰ ਕਿੱਧਰੋਂ ਆਇਆ, ਕਿੱਧਰ ਨੂੰ ਚੱਲਿਆ? ਉਹ ਕਹਿੰਦਾ ਮੈਂ ਸਰਗੋਧਾ ਤੋਂ ਆਇਆ ਤੇ ਮੈਂ ਕੰਮ ਕਾਰ ਦੀ ਤਲਾਸ਼ ਦੇ ਵਿੱਚ ਆਇਆ, ਮੇਰੇ ਕੋਲ ਇੱਕ ਵੀ ਰੁਪਿਆ ਨਹੀਂ ਹੈਗਾ, ਮੇਰਾ ਜਿਹੜਾ ਗੁਜ਼ਾਰਾ ਉਹ ਬੜੀ ਮੁਸ਼ਕਲ ਨਾਲ ਹੋ ਰਿਹਾ, ਜੇ ਕੋਈ ਇੱਥੇ ਕੰਮ ਕਾਰ ਹੈਗਾ ਤਾਂ ਪਲੀਜ਼ ਮੇਰੀ ਮਦਦ ਕਰ, ਮੈਨੂੰ ਕਿਸੇ ਕੰਮ ਕਾਰ ਤੇ ਲਗਵਾ ਦੇ। ਵਜ਼ੀਰੇ ਨੂੰ ਉਹਦੇ ਤੇ ਤਰਸ ਆ ਜਾਂਦਾ। ਵਜ਼ੀਰਾ ਕਹਿੰਦਾ ਕੰਮ ਤਾਂ ਹੈਗਾ, ਇੱਥੇ ਕਬਰਸਤਾਨ ਦੇ ਵਿੱਚ ਹੀ ਆ, ਇੱਥੇ ਇੱਕ ਬੰਦਾ ਹੋਰ ਰੱਖਣਾ, ਇੱਥੇ ਬਸ ਸਿਰਫ ਕਬਰਾਂ ਦੀ ਰਖਵਾਲੀ ਕਰਨੀ ਆ ਤੇ ਜਿਹੜੇ ਬੂਟੇ ਲੱਗੇ ਹੋਏ ਨੇ ਉਹਨਾਂ ਦੀ ਦੇਖਭਾਲ ਕਰਨੀ। ਮੁਹੰਮਦ ਰਿਆਜ਼ ਕਹਿੰਦਾ ਠੀਕ ਆ, ਮੈਂ ਇਹ ਕੰਮ ਕਰਨ ਨੂੰ ਤਿਆਰ ਆ। ਵਜ਼ੀਰਾ ਕਹਿੰਦਾ ਚੱਲ ਤੂੰ ਸ਼ਾਮ ਤੱਕ ਇੱਥੇ ਰੁਕ ਜਾ, ਮੇਰੇ ਕੋਲ ਹੀ ਰੁਕ ਜਾ। ਸ਼ਾਮ ਨੂੰ ਜਦੋਂ ਕਬਰਸਤਾਨ ਦੀ ਜਿਹੜੀ ਕਮੇਟੀ ਹੈਗੀ ਆ ਮੈਂ ਉਹਦੇ ਨਾਲ ਗੱਲ ਕਰੂੰਗਾ ਤੇ ਗੱਲ ਕਰਨ ਤੋਂ ਬਾਅਦ ਮੈਂ ਤੈਨੂੰ ਕੱਲ੍ਹ ਨੂੰ ਸਵੇਰੇ ਦੱਸ ਦੂੰਗਾ। ਤਾਂ ਮੁਹੰਮਦ ਰਿਆਜ਼ ਵਜ਼ੀਰੇ ਕੋਲੇ ਹੀ ਕਬਰਸਤਾਨ ਦੇ ਵਿੱਚ ਹੀ ਰੁਕ ਜਾਂਦਾ। ਅਗਲੇ ਦਿਨ ਵਜ਼ੀਰਾ ਕਮੇਟੀ ਨਾਲ ਗੱਲ ਕਰਦਾ ਤੇ ਮੁਹੰਮਦ ਰਿਆਜ਼ ਨੂੰ ਕਬਰਸਤਾਨ ਦੇ ਵਿੱਚ ਰੱਖਣ ਦੀ ਗੱਲ ਕਰਦਾ। ਕਮੇਟੀ ਉਹਦੇ ਤੇ ਅਗਰੀ ਹੋ ਜਾਂਦੀ ਹੈ ਤੇ ਕਹਿੰਦੇ ਨੇ ਕਿ ਹਾਂ ਚਲੋ ਇੱਥੇ ਬੰਦੇ ਦੀ ਇੱਕ ਲੋੜ ਹੈਗੀ ਆ, ਤਾਂ ਜੇ ਕੋਈ ਮੁੰਡਾ ਕੰਮ ਵਾਲਾ ਹੈਗਾ ਤਾਂ ਉਹਨੂੰ ਇੱਥੇ ਰੱਖ ਲਓ। ਉਸ ਤੋਂ ਬਾਅਦ ਵਜ਼ੀਰਾ ਮੁਹੰਮਦ ਰਿਆਜ਼ ਨੂੰ ਕਹਿੰਦਾ ਕਿ ਚਲੋ ਤੇਰਾ ਕੰਮ ਹੋ ਗਿਆ, ਤੂੰ ਹੁਣ ਇੱਥੇ ਰਹਿਣਾ ਹੈਗਾ, ਇੱਥੇ ਰੋਟੀ ਰਾਟੀ ਆਪਾਂ ਨੂੰ ਮਿਲਿਆ ਕਰੂਗੀ ਤੇ ਆਪਾਂ ਕਬਰਾਂ ਦੀ ਰਖਵਾਲੀ ਕਰਨੀ ਆ। ਮੁਹੰਮਦ ਰਿਆਜ਼ ਖੁਸ਼ ਹੋ ਜਾਂਦਾ, ਉਹ ਕਹਿੰਦਾ ਚਲੋ ਮੈਨੂੰ ਐਟਲੀਸਟ ਕੰਮ ਤਾਂ ਮਿਲਿਆ। ਦੋਨੇ ਦੋਸਤ ਬਣ ਜਾਂਦੇ ਨੇ, ਦੋਨਾਂ ਦਾ ਟਾਈਮ ਆ ਜਿਹੜਾ ਵਧੀਆ ਸਪੈਂਡ ਹੁੰਦਾ। ਇੱਕ ਦਿਨ ਰਾਤ ਨੂੰ ਗਿਆਰਾਂ ਵਜੇ ਮੁਹੰਮਦ ਰਿਆਜ਼ ਦੀ ਅੱਖ ਖੁੱਲ੍ਹਦੀ ਆ। ਉਹ ਦੇਖਦਾ ਕਿ ਵਜ਼ੀਰਾ ਆਪਣੇ ਮੰਜੇ ਤੇ ਨਹੀਂ ਹੈਗਾ। ਉਹਨੂੰ ਲੱਗਦਾ ਕਿ ਸ਼ਾਇਦ ਇੱਥੇ ਕਿਤੇ ਵਾਸ਼ਰੂਮ ਗਿਆ ਹੋਊਗਾ, ਆਜੂ ਦਸ ਮਿੰਟਾਂ ਤੱਕ। ਬਟ ਵਜ਼ੀਰਾ ਕਾਫੀ ਟਾਈਮ ਤੱਕ ਨਹੀਂ ਹੁੰਦਾ। ਰਿਆਜ਼ ਨੂੰ ਟੈਨਸ਼ਨ ਹੁੰਦੀ ਆ ਕਿ ਕਿੱਧਰ ਚਲਾ ਗਿਆ, ਤਾਂ ਉਹ ਥੋੜ੍ਹਾ ਕਮਰੇ ਦੇ ਵਿੱਚੋਂ ਬਾਹਰ ਨਿਕਲਦਾ ਤੇ ਬਾਹਰ ਕਬਰਸਤਾਨ ਵੱਲ ਦੇਖਦਾ। ਜਦੋਂ ਦੇਖਦਾ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ। ਉਹ ਦੇਖਦਾ ਕਿ ਵਜ਼ੀਰਾ ਕਬਰਸਤਾਨ ਦੇ ਵਿੱਚ ਇੱਕ ਕਬਰ ਦੇ ਵਿੱਚ ਉਤਰਿਆ ਹੁੰਦਾ। ਇੱਕ ਵਾਰ ਮੁਹੰਮਦ ਰਿਆਜ਼ ਨੂੰ ਲੱਗਦਾ ਕਿ ਜਾਂ ਤਾਂ ਇਹਦੇ ਵਿੱਚ ਕੋਈ ਗੈਬੀ ਸ਼ਕਤੀ ਆ ਗਈ ਤੇ ਜਾਂ ਵਜ਼ੀਰਾ ਪਾਗਲ ਹੋ ਗਿਆ। ਉਹ ਥੋੜ੍ਹਾ ਟਾਈਮ ਵੇਟ ਕਰਦਾ, ਜਦੋਂ ਵਜ਼ੀਰਾ ਫੇਰ ਵੀ ਨਹੀਂ ਆਉਂਦਾ ਤਾਂ ਉਹ ਉਸ ਕਬਰ ਦੇ ਕੋਲੇ ਚਲਾ ਜਾਂਦਾ। ਜਦੋਂ ਕਬਰ ਦੇ ਕੋਲੇ ਜਾ ਕੇ ਦੇਖਦਾ ਤਾਂ ਉਹਦੇ ਹੋਸ਼ ਉੱਡ ਜਾਂਦੇ ਨੇ। ਵਜ਼ੀਰਾ ਲਾਸ਼ ਨੂੰ ਬੇਪਤ ਕਰ ਰਿਹਾ ਹੁੰਦਾ। ਵਜ਼ੀਰਾ ਲਾਸ਼ ਨਾਲ ਬਦਫੈਲੀ ਕਰ ਰਿਹਾ ਹੁੰਦਾ। ਉਹਨੇ ਲਾਸ਼ ਦੇ ਕੱਪੜੇ ਉਤਾਰ ਰੱਖੇ ਹੁੰਦੇ ਨੇ। ਰਿਆਜ਼ ਇਹ ਸਾਰਾ ਕੁਝ ਦੇਖ ਨਹੀਂ ਪਾਉਂਦਾ, ਚੁੱਪਚਾਪ ਉੱਥੋਂ ਦੱਬੇ ਪੈਰੀਂ ਆ ਕੇ ਕਮਰੇ ਦੇ ਵਿੱਚ ਪੈ ਜਾਂਦਾ। ਥੋੜ੍ਹੇ ਟਾਈਮ ਬਾਅਦ ਵਜ਼ੀਰਾ ਮੰਜੇ ਤੇ ਆ ਕੇ ਪੈਂਦਾ। ਮੁਹੰਮਦ ਰਿਆਜ਼ ਜਾਗਦਾ ਪਿਆ ਹੁੰਦਾ। ਉਹ ਵਜ਼ੀਰੇ ਨੂੰ ਪੁੱਛਦਾ ਕਿ ਤੂੰ ਕਿੱਥੇ ਗਿਆ ਸੀ? ਵਜ਼ੀਰਾ ਕਹਿੰਦਾ, ਮੈਂ ਇੱਥੇ ਹੀ ਗਿਆ ਸੀ, ਵਾਸ਼ਰੂਮ ਕਰਨ ਗਿਆ ਸੀ। ਮੁਹੰਮਦ ਰਿਆਜ਼ ਉਹਨੂੰ ਕਹਿੰਦਾ ਕਿ ਮੈਂ ਸਾਰਾ ਕੁਝ ਦੇਖ ਲਿਆ, ਤੂੰ ਕੀ ਕਰਕੇ ਆਇਆ, ਮੈਂ ਇਹ ਕਮੇਟੀ ਨੂੰ ਦੱਸੂੰਗਾ। ਵਜ਼ੀਰਾ ਕਹਿੰਦਾ, ਮੈਂ ਤੈਨੂੰ ਕੰਮ ਤੇ ਰਖਵਾਇਆ ਤੇ ਤੂੰ ਮੇਰੀ ਕੰਪਲੇਂਟ ਕਰੇਂਗਾ, ਆਹ ਆਪਣੀ ਯਾਰੀ ਦੋਸਤੀ ਆ। ਵਜ਼ੀਰਾ ਉਹਨੂੰ ਕਹਿੰਦਾ ਕਿ ਇਹ ਇੱਕ ਅਲੱਗ ਤਰ੍ਹਾਂ ਦਾ ਮਜ਼ਾ, ਇਹ ਇੱਕ ਅਲੱਗ ਤਰ੍ਹਾਂ ਦਾ ਪਲੇਜ਼ਰ ਹੈ। ਇੰਨਾ ਮਜ਼ਾ ਕਿਸੇ ਜਿਉਂਦੀ ਔਰਤ ਨਾਲ ਨਹੀਂ ਆਉਂਦਾ ਜਿੰਨਾ ਇੱਕ ਲਾਸ਼ ਨਾਲ ਆਉਂਦਾ। ਮੁਹੰਮਦ ਰਿਆਜ਼ ਵਜ਼ੀਰੇ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ। ਵਜ਼ੀਰਾ ਉਹਨੂੰ ਕਹਿੰਦਾ ਕਿ ਚੱਲ, ਜੋ ਮੈਂ ਕਰਕੇ ਆਇਆ ਤੂੰ ਵੀ ਕਰਕੇ ਦੇਖ। ਵਜ਼ੀਰਾ ਤੇ ਉਹ ਦੋਨੇ ਉਸੇ ਹੀ ਕਬਰ ਦੇ ਕੋਲੇ ਚਲੇ ਜਾਂਦੇ ਨੇ। ਮੁਹੰਮਦ ਰਿਆਜ਼ ਕਬਰ ਦੇ ਵਿੱਚ ਉਤਰਦਾ ਤੇ ਉਹ ਲਾਸ਼ ਦੀ ਬਦਫੈਲੀ ਕਰਦਾ। ਇਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਇਹ ਨਜ਼ਰ ਰੱਖਦੇ ਰਹਿੰਦੇ ਨੇ ਕਿ ਕਦੋਂ ਕੋਈ ਫੀਮੇਲ ਦੀ ਬਾਡੀ ਆਵੇ ਤੇ ਅਸੀਂ ਆਪਣੀ ਹਵਸ ਮਿਟਾਈਏ। ਪਾਕਿਸਤਾਨ ਦੇ ਵਿੱਚ ਇੱਕ ਨਿਯਮ ਹੈ ਕਿ ਜਿਹੜੀ ਫੀਮੇਲ ਦੀ ਬਾਡੀ ਹੁੰਦੀ ਆ, ਉਹਦੇ ਉੱਪਰ ਵਾਈਟ ਕੱਪੜਾ ਦਿੱਤਾ ਹੁੰਦਾ। ਜਦੋਂ ਵੀ ਕੋਈ ਬਾਡੀ ਆਉਂਦੀ ਹੈ, ਇਹ ਸਿਰਫ ਇਹੀ ਦੇਖਦੇ ਨੇ ਕਿ ਬਾਡੀ ਦੇ ਉੱਪਰ ਕੱਪੜਾ ਦਿੱਤਾ ਹੋਇਆ ਜਾਂ ਨਹੀਂ ਦਿੱਤਾ ਹੋਇਆ। ਇਹ ਸਿਲਸਿਲਾ ਲਗਾਤਾਰ ਚੱਲਦਾ ਰਹਿੰਦਾ, ਦੋਨੇ ਆਪਣੀ ਹਵਸ ਮਿਟਾਉਂਦੇ ਰਹਿੰਦੇ ਨੇ। ਵਜ਼ੀਰਾ ਜਿਹੜਾ ਹੁੰਦਾ ਉਹ ਚਰਸੀ ਹੁੰਦਾ, ਨਸ਼ੇ ਦਾ ਆਦੀ ਹੁੰਦਾ। ਇੱਕ ਦਿਨ ਵਜ਼ੀਰਾ ਓਵਰਡੋਜ਼ ਲੈ ਲੈਂਦਾ ਤੇ ਵਜ਼ੀਰੇ ਦੀ ਮੌਤ ਹੋ ਜਾਂਦੀ ਹੈ। ਵਜ਼ੀਰੇ ਦੀ ਮੌਤ ਹੋਣ ਤੋਂ ਬਾਅਦ ਮੁਹੰਮਦ ਰਿਆਜ਼ ਫਿਰ ਵੀ ਨਹੀਂ ਰੁਕਦਾ, ਇਹ ਆਪਣਾ ਇਹ ਘਿਨਾਉਣਾ ਕੰਮ ਜਾਰੀ ਰੱਖਦਾ। ਜਦੋਂ ਮੁਹੰਮਦ ਰਿਆਜ਼ ਨੇ ਕਬਰਸਤਾਨ ਦੇ ਵਿੱਚ ਨੌਕਰੀ ਸ਼ੁਰੂ ਕੀਤੀ ਸੀ, ਉਦੋਂ ਤੋਂ ਹੀ ਇਹਦੀ ਨਜ਼ਰ ਗੁਆਂਢ ਦੇ ਵਿੱਚ ਇੱਕ ਰਹਿੰਦੀ ਕੁੜੀ ਤੇ ਸੀ। ਇਹ ਉਸ ਕੁੜੀ ਨੂੰ ਪਿਆਰ ਕਰਦਾ ਸੀ, ਪਰ ਉਹ ਕੁੜੀ ਇਹਦੇ ਵੱਲ ਦੇਖਦੀ ਵੀ ਨਹੀਂ ਸੀ। ਤਾਂ ਇਹ ਹਮੇਸ਼ਾ ਆਪਣੇ ਮਨ ਦੇ ਵਿੱਚ ਸੋਚਦਾ ਸੀ ਕਿ ਕਾਸ਼ ਇਹ ਕੁੜੀ ਦੀ ਡੈਥ ਹੋ ਜਾਵੇ, ਜਿਉਂਦਾ ਜੀ ਤਾਂ ਮੈਂ ਇਹਦੇ ਨਾਲ ਆਪਣੀਆਂ ਮਨ ਦੀਆਂ ਸੱਧਰਾਂ ਪੂਰੀਆਂ ਨਹੀਂ ਕਰ ਸਕਿਆ, ਇਹਦੇ ਮਰੀ ਨਾਲ ਕਰੂੰਗਾ। ਤੇ ਇੱਕ ਦਿਨ ਉਹ ਆ ਜਾਂਦਾ ਹੈ, ਉਸ ਕੁੜੀ ਦੀ ਮੌਤ ਹੋ ਜਾਂਦੀ ਹੈ। ਉਸ ਕੁੜੀ ਨੂੰ ਦਫਨਾਉਣ ਆਉਂਦੇ ਨੇ। ਸੱਤ ਕੁ ਵਜੇ ਦੇ ਕਰੀਬ ਉਹ ਕੁੜੀ ਨੂੰ ਦਫਨਾ ਕੇ ਚਲੇ ਜਾਂਦੇ ਨੇ। ਮੁਹੰਮਦ ਰਿਆਜ਼ ਖੁਸ਼ ਹੋ ਜਾਂਦਾ। ਰਾਤ ਨੂੰ ਗਿਆਰਾਂ ਕੁ ਵਜੇ ਦੇ ਕਰੀਬ ਮੁਹੰਮਦ ਰਿਆਜ਼ ਉੱਠਦਾ ਹੈ ਤੇ ਜਾ ਕੇ ਲਾਸ਼ ਦੇ ਉੱਪਰੋਂ ਮਿੱਟੀ ਹਟਾਉਣੀ ਸ਼ੁਰੂ ਕਰ ਦਿੰਦਾ। ਉਹ ਲਾਸ਼ ਦੇ ਅੰਦਰ ਚਲਾ ਜਾਂਦਾ। ਜਦੋਂ ਅੰਦਰ ਚਲਾ ਜਾਂਦਾ ਤਾਂ ਅੱਜ ਕਬਰਸਤਾਨ ਦੇ ਵਿੱਚ ਇੱਕ ਅਜੀਬ ਜਿਹੀ ਘਟਨਾ ਵਾਪਰਦੀ ਆ। ਉਸ ਕੁੜੀ ਦੇ ਉੱਪਰੋਂ ਕੱਪੜਾ ਆਪਣੇ ਆਪ ਉੱਠ ਜਾਂਦਾ। ਰਿਆਜ਼ ਨੂੰ ਥੋੜ੍ਹਾ ਅਜੀਬ ਲੱਗਦਾ ਕਿ ਕੱਪੜਾ ਆਪਣੇ ਆਪ ਕਿਵੇਂ ਗਾਇਬ ਹੋ ਗਿਆ। ਉਸ ਤੋਂ ਬਾਅਦ ਉਹ ਕੁੜੀ ਦੇ ਜਦੋਂ ਮੂੰਹ ਵੱਲ ਦੇਖਦਾ ਤਾਂ ਉਹਦੇ ਦੰਦਾਂ ਦੇ ਵਿੱਚ ਇੱਕ ਰੌਸ਼ਨੀ ਨਿਕਲਦੀ ਆ। ਉਸ ਤੋਂ ਬਾਅਦ ਉਹ ਕੁੜੀ ਦੀਆਂ ਅੱਖਾਂ ਦੇ ਵਿੱਚ ਇੱਕ ਚਮਕਦਾਰ ਰੌਸ਼ਨੀ ਨਿਕਲਦੀ ਆ। ਹੁਣ ਮੁਹੰਮਦ ਰਿਆਜ਼ ਡਰ ਦੇ ਵਿੱਚ ਪਾਗਲ ਹੋਣ ਵਾਲਾ ਹੋ ਜਾਂਦਾ। ਉਹ ਕੁੜੀ ਦੀ ਲਾਸ਼ ਨੂੰ ਉਸੇ ਹੀ ਤਰ੍ਹਾਂ ਛੱਡ ਕੇ ਭੱਜਣ ਲੱਗਦਾ। ਭੱਜਦਾ ਭੱਜਦਾ ਉਹ ਕਬਰਸਤਾਨ ਦੇ ਵਿੱਚੋਂ ਬਾਹਰ ਨਿਕਲ ਜਾਂਦਾ। ਬਾਹਰ ਲੋਕ ਖੜ੍ਹੇ ਹੁੰਦੇ ਨੇ, ਉਹਨੂੰ ਫੜਦੇ ਨੇ ਕਿ ਕੀ ਹੋ ਗਿਆ, ਤਾਂ ਉਹ ਬੜਾ ਅਜੀਬ ਜਿਹਾ ਉਹਨਾਂ ਦੇ ਸਾਹਮਣੇ ਰਿਐਕਸ਼ਨ ਕਰਦਾ, ਭੂਤ ਜਿੰਦਾ ਭੂਤ, ਕੁੜੀ ਜਿਉਂਦੀ ਹੋ ਗਈ, ਇਹ ਗੱਲਾਂ ਕਰਦਾ। ਉਹਨੂੰ ਪਾਣੀ ਪਿਲਾਉਂਦੇ ਨੇ ਕਿ ਖੜ੍ਹ, ਠੰਡਾ ਰਹਿ, ਕੁਛ ਨਹੀਂ ਹੁੰਦਾ, ਆਪਾਂ ਜਾ ਕੇ ਦੇਖਦੇ ਹਾਂ। ਉਹ ਸਾਰੇ ਲੋਕ ਰਿਆਜ਼ ਨੂੰ ਦੁਬਾਰਾ ਕਬਰਸਤਾਨ ਦੇ ਵਿੱਚ ਲੈ ਕੇ ਜਾਂਦੇ ਨੇ। ਜਦੋਂ ਉਹ ਜਾ ਕੇ ਦੇਖਦੇ ਨੇ ਕਿ ਲਾਸ਼ ਅੱਧ ਨੰਗੀ ਪਈ ਸੀ, ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਰਿਆਜ਼ ਲਾਸ਼ ਨਾਲ ਬਦਫੈਲੀ ਕਰ ਰਿਹਾ ਸੀ। ਉਹ ਰਿਆਜ਼ ਨੂੰ ਉੱਥੇ ਹੀ ਫੜ ਲੈਂਦੇ ਨੇ ਤੇ ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਕੁੱਟ-ਕੁੱਟ ਕੇ ਉਹਨੂੰ ਅੱਧ ਮਰਿਆ ਕਰ ਦਿੰਦੇ ਨੇ। ਕਹਿੰਦੇ ਹੁੰਦੇ ਆ, ਜਦੋਂ ਰੱਬ ਨੇ ਭਿਆਨਕ ਸਜ਼ਾ ਦੇਣੀ ਹੋਵੇ ਤਾਂ ਰੱਬ ਆਪ ਆ ਕੇ ਬਚਾਉਂਦਾ। ਉਹ ਭੀੜ ਦੇ ਵਿੱਚੋਂ ਹੀ ਕੋਈ ਪੁਲਿਸ ਨੂੰ ਫੋਨ ਕਰ ਦਿੰਦਾ। ਉਸ ਤੋਂ ਬਾਅਦ ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਆ। ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਆ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਉਹ ਪੁਲਿਸ ਕੋਲੇ ਕਨਫੈਸ ਕਰਦਾ ਕਿ ਹੁਣ ਤੱਕ ਉਹਨੇ ਅੜਤਾਲੀ ਲਾਸ਼ਾਂ ਨਾਲ ਬਲਾਤਕਾਰ ਕੀਤਾ ਹੁੰਦਾ।
सत्ताईस साल।
अच्छा, और कहाँ के रहने वाले हो?
सरगोधा।
तो यहाँ कराची क्या कारोबार के लिए आए थे, मजदूरी के लिए आए थे?
आज मजदूरी के लिए आया था यहाँ पे काम करने के लिए।
क्या काम करते हो?
मैं कब्रों को पानी वानी डालता हूँ।
कब्रों को पानी वानी डालते हो?
जी हाँ, मालिक है।
कितने अरसे से?
हो गए सोलह सत्रह साल हो गए।
सोलह सत्रह साल हो गए।
जी।
अच्छा, यहाँ किस जुर्म में हो?
यहाँ समझो मेरे साथ एक वो लड़का था वज़ीरा, तो समझो ये वो गोरकंता में पानी डालता था।
हम्म
वो कैसे मैयत दफन होती थी, मैयत आती थी औरत की, तो उसको दफनाते थे समझो, और मगरिब के बाद समझो उसके साथ वो गलत काम होता था, कार्रवाई करते थे।
हम्म दोस्त करता था,
हाँ, मैं भी उसके साथ होता था।
तुम भी उसके साथ होते थे? एक एक औरत।
जी हाँ, कैसे दफन हो जाती थी, मगर असर में दफनाए थे, दफनाते थे ना मैयत, तो मगरिब के बाद हम जो कब्र खोदते थे अंदर जाते थे, वो गलत काम होता करते थे समझो।
हाँ, तुम कब्र खोदते थे, अंदर जाते थे और उसके साथ
कब्र खोदते थे, स्लेब हटाते थे पीछे वाले पाँव की जगह में, स्लेब हटाया, स्लेब वो कब्र की जगह पे ना कहाँ पाँव की जगह होती है वो हटाते थे, फिर अंदर जाते थे। पहले वो जाता था अंदर, फिर उसके बाद फिर मैं जाता था। तो फिर गलत काम करते थे कब्र में अंदर मुर्दे के साथ लड़की होती थी।
कितने कित, कितने मुर्दों के साथ ये कर चुके हो?
ये अड़तालीस साल हो गए।
ਮੁਹੰਮਦ ਰਿਆਜ਼ ਦੇ ਉੱਪਰ ਕੇਸ ਚੱਲਦਾ ਹੈ, ਫਾਂਸੀ ਦੀ ਸਜ਼ਾ ਹੋ ਚੁੱਕੀ ਆ, ਪਰ ਹਜੇ ਤੱਕ ਉਹਨੂੰ ਮੌਤ ਨਹੀਂ ਮਿਲੀ। ਇਹ ਘਟਨਾ ਅਕਤੂਬਰ ਦੋ ਹਜ਼ਾਰ ਗਿਆਰਾਂ ਦੀ ਹੈ। ਹਜੇ ਤੱਕ ਪਾਕਿਸਤਾਨ ਦੇ ਲੋਕ ਮੁਹੰਮਦ ਰਿਆਜ਼ ਦੀ ਫਾਂਸੀ ਦਾ ਇੰਤਜ਼ਾਰ ਕਰ ਰਹੇ ਨੇ। ਨੈਕਰੋਫਿਲੀਆ ਇੱਕ ਬਿਮਾਰੀ ਆ ਜਿਹਦੇ ਵਿੱਚ ਬੰਦੇ ਨੂੰ ਲਾਸ਼ਾਂ ਨਾਲ ਇੰਟੀਮੇਟ ਹੋਣ ਦੀ ਲਾਲਸਾ ਜਾਗਦੀ ਆ। ਉਹਨੂੰ ਲਾਸ਼ਾਂ ਪ੍ਰਤੀ ਅਟਰੈਕਸ਼ਨ ਹੁੰਦੀ ਆ। ਉਹਨੂੰ ਜਿਉਂਦੀ ਔਰਤ ਚੰਗੀ ਨਹੀਂ ਲੱਗਦੀ, ਉਹਨੂੰ ਲਾਸ਼ ਨਾਲ ਇੰਟੀਮੇਟ ਹੋਣਾ ਚੰਗਾ ਲੱਗਦਾ। ਇਸ ਬਿਮਾਰੀ ਨੂੰ ਨੈਕਰੋਫਿਲੀਆ ਕਿਹਾ ਜਾਂਦਾ ਹੈਗਾ। ਇਹ ਕੋਈ ਇੱਕ ਘਟਨਾ ਨਹੀਂ ਹੈਗੀ, ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਹੋ ਚੁੱਕੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਸਿਰਫ ਪਾਕਿਸਤਾਨ ਦੇ ਵਿੱਚ ਹੀ ਹੁੰਦਾ, ਇਹ ਇੰਡੀਆ ਦੇ ਵਿੱਚ ਵੀ ਹੁੰਦੀਆਂ ਹਨ। ਨਿਠਾਰੀ ਕਾਂਡ, ਉਹ ਕਾਂਡ ਜਿਹਦੇ ਵਿੱਚ ਭਾਰਤ ਦਾ ਸਿਰ ਸ਼ਰਮ ਨਾਲ ਝੁਕ ਗਿਆ ਸੀ। ਇਹਦੇ ਵਿੱਚ ਦੋ ਅਪਰਾਧੀ ਸੀ, ਸੁਰਿੰਦਰ ਤੇ ਮਨਿੰਦਰ। ਇਹਨਾਂ ਦੋਵਾਂ ਨੇ ਵੀਹ ਕੁੜੀਆਂ ਦਾ ਕਤਲ ਕਰਕੇ ਉਹਨਾਂ ਦੀਆਂ ਲਾਸ਼ਾਂ ਦੇ ਨਾਲ ਬੇਅਦਬੀ ਕੀਤੀ ਸੀਗੀ ਤੇ ਤੁਹਾਨੂੰ ਪਤਾ ਉਹਨਾਂ ਦੋਨਾਂ ਨੂੰ ਬੇਲ ਮਿਲ ਚੁੱਕੀ ਹੈ, ਕਿਉਂਕਿ ਕਰਨਾਟਕਾ ਦੀ ਹਾਈ ਕੋਰਟ ਨੇ ਇਸ ਨੂੰ ਰੇਪ ਮੰਨਣ ਤੋਂ ਇਨਕਾਰ ਕਰਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਨੈਕਰੋਫਿਲੀਆ ਹੈ। ਨੈਕਰੋਫਿਲੀਆ ਇੱਕ ਬਿਮਾਰੀ ਆ ਜਿਹਦੇ ਵਿੱਚ ਬੰਦਾ ਸਾਈਕੋ ਹੋ ਜਾਂਦਾ ਤੇ ਉਹਦੀ ਜਿਹੜੀ ਅਟਰੈਕਸ਼ਨ ਆ ਉਹ ਡੈੱਡ ਬੋਡੀ ਨਾਲ ਹੁੰਦੀ ਹੈ। ਨੈਕਰੋਫਿਲੀਆ ਵਾਸਤੇ ਭਾਰਤ ਦੇ ਵਿੱਚ ਹਲੇ ਤੱਕ ਕੋਈ ਕਾਨੂੰਨ ਨਹੀਂ ਹੈ। ਜੋ ਆਈ ਪੀ ਸੀ ਦੀ ਧਾਰਾ ਬਣੀ ਹੋਈ ਹੈ ਤਿੰਨ ਸੌ ਪਚੱਤਰ, ਤਿੰਨ ਸੌ ਛਿਹੱਤਰ, ਤਾਂ ਉਹਦੇ ਵਿੱਚ ਨੈਕਰੋਫਿਲੀਆ ਦਾ ਕੋਈ ਜ਼ਿਕਰ ਨਹੀਂ ਹੁੰਦਾ। ਮਤਲਬ ਕਿ ਲਾਸ਼ਾਂ ਨਾਲ ਬੇਅਦਬੀ ਨੂੰ ਰੇਪ ਨਹੀਂ ਮੰਨਿਆ ਜਾਂਦਾ। ਮਨਿੰਦਰ ਤੇ ਸੁਰਿੰਦਰ ਜਿਨ੍ਹਾਂ ਨੇ ਨਿਠਾਰੀ ਕਾਂਡ ਕੀਤਾ ਸੀ, ਉਹਨਾਂ ਨੂੰ ਬੇਲ ਮਿਲ ਚੁੱਕੀ ਆ ਤੇ ਹੁਣ ਉਹ ਸ਼ਰੇਆਮ ਇੰਡੀਆ ਦੇ ਵਿੱਚ ਖੁੱਲ੍ਹੇਆਮ ਘੁੰਮ ਰਹੇ ਨੇ। ਜਦੋਂ ਉਹਨਾਂ ਦਾ ਕੋਰਟ ਵਰਡਿਕਟ ਆਉਣਾ ਸੀ ਤਾਂ ਹਰ ਇੱਕ ਨੂੰ ਇਹ ਸੀ ਕਿ ਇਹਨਾਂ ਨੂੰ ਫਾਂਸੀ ਹੋਊਗੀ। ਫਾਂਸੀ ਦੀ ਸਜ਼ਾ ਵੀ ਇਹਨਾਂ ਲਈ ਘੱਟ ਹੈ, ਪਰ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਕਿ ਉਹਨਾਂ ਨੂੰ ਇੱਕ ਬਿਮਾਰੀ ਸੀ ਜਿਹਨੂੰ ਨੈਕਰੋਫਿਲੀਆ ਕਿਹਾ ਜਾਂਦਾ ਸੀ, ਉਹ ਬਿਮਾਰੀ ਕਰਕੇ ਇਹਨਾਂ ਨੇ ਇਹ ਕਾਂਡ ਕੀਤਾ, ਤਾਂ ਕਰਕੇ ਬਿਮਾਰੀ ਵਾਲੇ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਦੋਸਤੋ, ਤੁਸੀਂ ਕੀ ਚਾਹੁੰਦੇ ਹੋ ਕਿ ਨੈਕਰੋਫਿਲੀਆ ਵਾਸਤੇ ਭਾਰਤ ਦੇ ਵਿੱਚ ਸਖਤ ਕਾਨੂੰਨ ਹੋਣਾ ਚਾਹੀਦਾ ਜਾਂ ਨਹੀਂ? ਜ਼ਰੂਰ ਦੱਸਿਓ। ਬਾਕੀ ਕਹਿੰਦੇ ਹੁੰਦੇ ਨਾ ਕਿ ਜਦੋਂ ਬੰਦੇ ਉੱਤੇ ਕਾਮ ਭਾਰੀ ਹੋ ਜਾਏ, ਜਦੋਂ ਉਹਦੇ ਉੱਤੇ ਹਵਸ ਭਾਰੀ ਹੋ ਜਾਏ, ਤਾਂ ਉਹ ਕੁਛ ਵੀ ਕਰਵਾ ਸਕਦਾ ਉਹਦੇ ਤੋਂ, ਉਹ ਚਾਹੇ ਜਿਉਂਦੀ ਔਰਤ ਹੋਵੇ ਤੇ ਚਾਹੇ ਮਰੀ ਔਰਤ। ਤੁਸੀਂ ਆਪਣੇ ਪਰਿਵਾਰ ਤੇ ਆਪਣਾ ਖਿਆਲ ਰੱਖਣਾ। ਧੰਨਵਾਦ।